ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਅਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸਮੂਹ ਸੰਗਤਾਂ ਨੇ 19ਵੀਂ ਅਸ਼ਟਪਦੀ ਦੀ ਪਹਿਲੀ ਪੌੜੀ ਸਰਵਣ ਕੀਤੀ ਆ। ਅੱਜ ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ 19ਵੀਂ ਅਸ਼ਟਪਦੀ ਦੀ ਦੂਸਰੀ ਪੌੜੀ ਵਿੱਚ ਦੂਸਰੇ ਪਦੇ ਵਿੱਚ ਕੀ ਉਪਦੇਸ਼ ਦੇ ਰਹੇ ਹਨ, ਆਓ ਸਰਵਣ ਕਰੀਏ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਧਨ ਕੋ ਚਾਰ ਕੁੰਟ ਉਠ ਧਾਵਹਿ, ਸੋ ਧਨ ਹਰ ਸੇਵਾ ਤੇ ਪਾਵਹਿ। ਜਿਸ ਧਨ ਕੋ ਚਾਰ ਕੁੰਟ ਉਠ ਧਾਵਹਿ।
ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ ਵੀ ਜਿਸ ਧਨ ਕੋ, ਜਿਸ ਦੁਨਿਆਵੀ ਧਨ ਦੌਲਤਾਂ ਨੂੰ ਜੀਵ ਇਕੱਠਾ ਕਰਨ ਵਾਸਤੇ ਚਾਰ ਕੁੰਟ ਉੱਠ ਧਾਵਹਿ, ਵੀ ਚਾਰੇ ਹੀ ਦਿਸ਼ਾਵਾਂ ਦੇ ਵਿੱਚ ਉੱਤਰ ਦੱਖਣ ਪੂਰਬ ਪੱਛਮ ਵੱਲ ਉੱਠ ਕੇ ਦੌੜਨਾ ਕਰਦਾ ਹੈ, ਵੀ ਜਿਸ ਦਿਸ਼ਾਵਾਂ ਵੱਲ ਹੀ, ਜਿਸ ਵੱਲ ਹੀ ਜ਼ਿਆਦਾ ਮਾਇਆ ਆਉਂਦੀ ਜਾਪੇ, ਦੂਸਰੇ ਕੰਮ ਨੂੰ ਛੱਡ ਕੇ ਉਸ ਵੱਲ ਭੱਜਣਾ ਕਰਦਾ ਹੈ। ਤੇ ਸਤਿਗੁਰ ਕਿਰਪਾ ਕਰਦੇ ਹਨ ਕਿ ਇਸ ਮਾਇਆ ਦੇ ਮਗਰ ਭੱਜਣ ਦੇ ਨਾਲ, ਮਾਇਆ ਦੇ ਨਾਲ ਕਦੇ ਵੀ ਤੁਸੀਂ ਮਾਇਆ ਤੋਂ ਸੰਤੁਸ਼ਟੀ ਨਹੀਂ ਪਾ ਸਕਦੇ। ਸੋ ਮਾਇਆ ਨੂੰ ਆਪਣੇ ਪਿੱਛੇ ਲਾਉਣਾ ਕਰੋ, ਕਿਵੇਂ ਲੱਗੇਗੀ, ਆਓ ਸਰਵਣ ਕਰੀਏ।
ਸੋ ਧਨ ਹਰ ਸੇਵਾ ਤੇ ਪਾਵਹਿ।
ਜਿਸ ਧਨ ਨੂੰ ਦੁਨਿਆਵੀ ਪਦਾਰਥਾਂ ਦੇ ਪਿੱਛੇ ਪਿੱਛੇ ਦੌੜਦਾ ਚਾਵਾਂ ਦਿਸ਼ਾਵਾਂ ਵੱਲ ਫਿਰ ਰਿਹਾ ਆ, ਮਹਾਰਾਜ ਕਹਿੰਦੇ ਸੋ ਧਨ, ਸੋ ਦੁਨਿਆਵੀ ਪਦਾਰਥ ਹਰ ਸੇਵਾ ਤੇ ਪਾਵੇ। ਉਹ ਤੇ ਹਰੀ ਪਰਮੇਸ਼ਰ ਅਕਾਲ ਪੁਰਖ ਦੀ ਜੇ ਸੇਵਾ ਕਰੇਗਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੇਗਾ, ਪਰਮੇਸ਼ਰ ਦੀ ਸੇਵਾ ਕਰੇਗਾ, ਚੌਰ ਸਾਹਿਬ ਦੀ ਸੇਵਾ ਕਰ, ਸਤਿਗੁਰਾਂ ਦੇ ਦਰਬਾਰ ਦੇ ਵਿੱਚ ਆ ਕੇ ਚਾਦਰਾਂ ਦੀ ਸੇਵਾ ਕੀਤੀ ਜਾਵੇ, ਸੰਗਤ ਦੀ ਸੇਵਾ ਕੀਤੀ ਜਾਵੇ, ਝਾੜੂ ਦੀ ਸੇਵਾ ਕੀਤੀ ਜਾਵੇ, ਪੋਚੇ ਦੀ ਸੇਵਾ ਕੀਤੀ ਜਾਵੇ, ਗੁਰਬਾਣੀ ਪੜ੍ਹਨ ਦੀ ਸੇਵਾ ਕੀਤੀ ਜਾਵੇ ਤੇ ਸਤਿਗੁਰਾਂ ਦੀ ਸੇਵਾ ਦੇ ਵਿੱਚ ਦਰਬਾਰ ਦੇ ਵਿੱਚ ਆ ਕੇ ਨਗਾਰਾ ਵਜਾਉਣ ਦੀ ਸੇਵਾ ਕੀਤੀ ਜਾਵੇ, ਸ਼ੰਖ ਵਜਾਉਣ ਦੀ ਸੇਵਾ ਕੀਤੀ ਜਾਵੇ। ਮਹਾਰਾਜ ਕਹਿੰਦੇ ਸਾਰੀਆਂ ਹੀ ਜਿਹੜੇ ਧਨਾਂ ਦੇ ਪਿੱਛੇ ਤੂੰ ਚਾਰ ਦਿਸ਼ਾਵਾਂ ਵਿੱਚ ਦੌੜ ਰਿਹਾ ਆ, ਇਹ ਤੇ ਕਹਿੰਦੇ ਧਨ ਤੇਰੇ ਪਿੱਛੇ ਪਿੱਛੇ ਆਵੇਗਾ, ਸੋ ਧਨ ਹਰ ਸੇਵਾ ਤੇ ਪਾਵੇ। ਇਸੇ ਤਰ੍ਹਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਵੀ ਸਹਿਸਕ੍ਰਿਤੀ ਵਿੱਚ ਕਹਿੰਦੇ ਨੇ, ਪਾਛੰ ਕਰੋਧ ਅਗਰਨੀ ਵੈ, ਜਿਹੜੇ ਪਿੱਛੇ ਰਹਿ ਜਾਂਦੇ ਉਹਨਾਂ ਨੂੰ ਅੱਗੇ ਕਰਨ ਵਾਲੀ ਆ ਮਹਾਰਾਜ ਦੀ ਸੇਵਾ। ਪਾਛੰ ਕਰੋਧ ਅਗਰਨੀ ਵਹਿ, ਨਿਰਾਸੰਗ ਆਸ ਪੂਰਨੇ, ਨਿਰਾਸਿਆਂ ਦੀਆਂ ਆਸਾਂ ਪੂਰਨ ਕਰਨ ਵਾਲੀ ਆ ਸੇਵਾ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਨਿਰਧਨ ਭਯੰਗ ਧਨਵੰਤ ਹੀ, ਜਿਹੜੇ ਨਿਰਧਨ ਨੇ, ਜਿਹੜੇ ਗਰੀਬ ਨੇ, ਮਹਾਰਾਜ ਉਹਨਾਂ ਨੂੰ ਵੀ ਧਨਵਾਨ ਕਰਨ ਵਾਲੇ ਨੇ। ਨਿਰਧਨ ਭਯੰਗ ਧਨਵੰਤ ਹੈ, ਰੋਗੀਆਂ ਦਾ ਰੋਗ ਖੰਡਨੇ, ਤੇ ਰੋਗੀਆਂ ਦੇ ਰੋਗ ਖੰਡਨ ਵਾਲੇ ਨੇ। ਇਸੇ ਤਰ੍ਹਾਂ ਫਿਰ ਸਤਿਗੁਰ ਅੱਗੇ ਫਰਮਾਉਂਦੇ ਨੇ, ਭਗਤਿਅੰਗ ਭਗਤ ਦਾਨੰਗ RAM ਨਾਮ ਗੁਣ ਕੀਰਤਨੇ। ਤੇ ਮਹਾਰਾਜ ਫਿਰ ਆਪਣੇ ਭਗਤ ਨੂੰ ਨਾਲੇ ਦਾਨ ਵੀ ਆਪਣੀ ਬੰਦਗੀ ਕਰਨ ਦਾ, ਕੀਰਤਨ ਕਰਨ ਦਾ ਦਾਨ ਦਿੰਦੇ ਨੇ। ਉਹਦੀ ਝੋਲੀ 'ਚ ਦਾਤ ਇਹ ਕੀਰਤਨ ਦੀ ਪਾਉਂਦੇ ਨੇ। ਪਾਰ ਬ੍ਰਹਮ ਪੁਰਖ ਦਾਤਾਰ ਹੈ, ਨਾਨਕ ਗੁਰ ਸੇਵਾ ਕਿਆ ਨਾ ਲੱਭਿਆ ਤੇ। ਮਹਾਰਾਜ ਕਹਿੰਦੇ ਨੇ ਕੀ ਨਹੀਂ ਗੁਰੂ ਦੀ ਸੇਵਾ ਦੇ ਨਾਲ ਲੱਭਦਾ। ਇਸ ਕਰਕੇ ਇੱਥੇ ਵੀ ਸਤਿਗੁਰ ਫਰਮਾਉਂਦੇ ਨੇ, ਸੋ ਧਨ ਹਰ ਸੇਵਾ ਤੇ ਪਾਵਕੇ। ਜੇ ਤੂੰ ਸੇਵਾ ਕਰੇਗਾ ਤੇ ਸਾਰੇ ਦੁਨਿਆਵੀ ਪਦਾਰਥ, ਕਿਉਂਕਿ ਸਤਿਗੁਰ ਫਰਮਾਉਂਦੇ ਨੇ ਬ੍ਰਹਮ ਬਿੰਦੇ ਤਿਸ ਦਾ ਬ੍ਰਹਮਤ ਰਹੇ ਏਕ ਸ਼ਬਦ ਲਿਵ ਲਾਏ, ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰਹੇ, ਜੋ ਹਰ ਹਿਰਦੇ ਸਦਾ ਵਸਾਏ। ਜੇ ਹਰੀ ਪਰਮੇਸ਼ਰ ਅਕਾਲ ਪੁਰਖ ਦੀ ਸੇਵਾ ਕਰਾਂਗੇ, ਉਸ ਪਰਮੇਸ਼ਰ ਦੇ ਮੰਤਰ ਨੂੰ ਸਾਡੇ ਆਪਣੇ ਹਿਰਦੇ 'ਚ ਵਸਾਵਾਂਗੇ, ਨਾਮ ਵਸਾਵਾਂਗੇ, ਤੇ ਮਹਾਰਾਜ ਕਹਿੰਦੇ ਇਹ ਰਿੱਧੀਆਂ ਸਿੱਧੀਆਂ ਤੇ ਆਪਣੇ ਆਪ ਪਿੱਛੇ ਲੱਗ ਜਾਣਗੀਆਂ।
ਜਿਸ ਸੁਖ ਕਾ ਨਿਤ ਬਾਛੈ ਮੀਤ,
ਜਿਹੜੇ ਸੁੱਖ ਨੂੰ ਨਿਤ ਹੀ ਬਾਛਦਾ ਆ, ਲੋਚਦਾ ਆ, ਮਹਾਰਾਜ ਕਹਿੰਦੇ
ਸੋ ਸੁਖ ਸਾਧੂ ਸੰਗ ਪ੍ਰੀਤ।
ਉਹ ਸੁੱਖ ਤੇ ਸਾਧੂਆਂ ਦੀ ਸੰਗਤ ਕਰਕੇ, ਉਹਨਾਂ ਦੀ ਪ੍ਰੀਤ ਕਰਕੇ, ਉਹਨਾਂ ਦੀ ਸੰਗਤ ਕਰਕੇ ਪ੍ਰਾਪਤ ਹੁੰਦਾ ਹੈ।
ਜਿਸ ਸੋਭਾ ਕੋ ਕਰਹਿ ਭਲੀ ਕਰਨੀ,
ਜਿਸ ਸੋਭਾ ਕੋ ਕਰਹਿ ਭਲੀ ਕਰਨੀ। ਮਹਾਰਾਜ ਫਰਮਾਉਂਦੇ ਨੇ ਜਿਸ ਸੋਭਾ ਵੀ ਵਡਿਆਈ ਵਾਸਤੇ ਤੂੰ ਧਨ ਖਰਚ ਕਰਕੇ ਕੋਈ ਭਲੀ ਚੰਗੀ ਵੀ ਚੰਗਾ ਕੰਮ ਕਰਨਾ ਚਾਹੁੰਦਾ ਆ ਕਿ ਮੈਨੂੰ ਲੋਕ ਚੰਗਾ ਚੰਗਾ ਕਹਿਣ, ਮੈਂ ਪੈਸੇ ਖਰਚ ਕੇ, ਭਾਵ ਕਿ ਤੂੰ ਆਪ ਸਤਿਗੁਰਾਂ ਦੀ ਰਹਿਤ ਮਰਿਆਦਾ ਤੇ ਚੱਲਦਾ ਨਾ ਹੋਵੇ, ਕੇਸ ਨਾ ਰੱਖੇ ਹੋਣ, ਦਾੜ੍ਹੀ ਨਾ ਰੱਖੀ ਹੋਵੇ, ਤੂੰ ਪੈਸੇ ਖਰਚ ਕੇ ਕੋਈ ਚੰਗੇ ਕੰਮ ਕਰਨਾ ਚਾਹੁੰਦਾ ਹੋਵੇ।
ਸਾ ਸੋਭਾ ਭਜ ਹਰ ਕੀ ਸਰਣੀ।
ਮਹਾਰਾਜ ਕਹਿੰਦੇ ਉਹ ਚੰਗਾ ਕੰਮ ਤੇ ਇੱਕ ਪਾਸੇ ਰਹਿ ਜਾਣਾ ਆ, ਪਰ ਕਹਿੰਦੇ ਆ ਸਾ ਸੋਭਾ, ਜੇ ਸੋਭਾ ਹੀ ਕਰਾਉਣੀ ਚਾਹੁੰਦਾ ਕਿ ਤੈਨੂੰ ਲੋਕ ਚੰਗਾ ਚੰਗਾ ਕਹਿਣ, ਮਹਾਰਾਜ ਕਹਿੰਦੇ ਨੇ ਭਜ ਹਰ ਕੀ ਸਰਨੀ, ਮਹਾਰਾਜ ਦੇ ਸ਼ਰਨ ਦੇ ਵਿੱਚ ਪਾ ਕੇ ਉਸ ਅਕਾਲ ਪੁਰਖ ਦਾ ਭਜਨ ਕਰਨਾ ਕਰ, ਫਿਰ ਤੇਰੀ ਸਾਰੀ ਹੀ ਸੋਭਾ ਕਰਨਗੇ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਮਹਾਰਾਜ ਕਹਿੰਦੇ ਸੱਚੇ ਮਾਰਗ ਤੇ ਚੱਲੇਗਾ, ਜਦੋਂ ਸੱਚੇ ਪਰਮੇਸ਼ਰ ਨਾਲ ਜੁੜ ਕੇ ਸੱਚਾ ਨਾਮ ਜਪਣਾ ਕਰੇਗਾ ਤੇ ਤੇਰੇ ਸਾਰੇ ਲੋਕ ਹੀ ਸੋਭਾ ਕਰਨਗੇ।
ਅਨੇਕ ਉਪਾਵੀ ਰੋਗ ਨ ਜਾਏ।
ਅਨੇਕਾਂ ਹੀ ਯਤਨ ਕਰਕੇ ਜੰਮਣ ਮਰਨ ਦੇ ਰੋਗ ਨਹੀਂ ਜਾਂਦੇ, ਸਾਰੇ ਹੰਕਾਰ ਦੇ ਰੋਗ ਕਹਿੰਦੇ ਵੀ ਕਦੇ ਨਹੀਂ ਜਾਂਦੇ। ਜਿਹੜੇ ਅਨੇਕ ਉਪਾਅ ਜਿੰਨੇ ਮਰਜ਼ੀ ਤੂੰ ਯਤਨ ਕਰ ਲਾ, ਇਹ ਹੰਕਾਰ ਦੇ ਰੋਗ ਕਦੇ ਜਾਇਆ ਕਰਦੇ ਨੇ? ਇਹ ਨਹੀਂ ਜਾਂਦੇ। ਕਿਵੇਂ ਜਾਣਗੇ?
ਰੋਗ ਮਿਟੈ ਹਰ ਅਵਖਦ ਲਾਇ।
ਮਹਾਰਾਜ ਕਹਿੰਦੇ ਅਵਖਦ ਲਾਏ, ਰੋਗ ਮਿਟੇ। ਇਹ ਹੰਕਾਰ ਦਾ ਰੋਗ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਰੋਗ, ਇਹ ਸਾਰੇ ਰੋਗ ਕਿੱਦਾਂ ਮਿਟਣਗੇ? ਹਰ ਅਵਖਦ ਲਾਏ। ਅਵਖਦ ਲਾਏ ਦਾ ਮਤਲਬ ਵੀ ਅਵਖਦ ਮਹਾਰਾਜ ਵੱਲੋਂ ਬਖਸ਼ਿਆ ਹੋਇਆ ਮੰਤਰ ਆ। ਉਹ ਮੰਤਰ ਕਿਹੜਾ ਆ? ਅਵਖਦ ਮੰਤਰ ਮੂਲ ਮਨ ਏਕ ਹੈ, ਜੇਕਰ ਦ੍ਰਿੜ ਚਿਤ ਕੀਜੇ ਰੇ, ਜਨਮ ਜਨਮ ਕੇ ਪਾਪ ਕਰਮ ਕੇ ਕਾਟਨ ਹਾਰਾ ਲੀਜੇ ਰੇ। ਮਹਾਰਾਜ ਕਹਿੰਦੇ ਜਨਮਾਂ ਜਨਮਾਂ ਦੇ ਜਿਹੜੇ ਪਾਪ ਉਹ ਕੱਟੇ ਜਾਣਗੇ। ਤੇ ਇਹੋ ਹੀ ਮੰਤਰ, ਕਿਹੜਾ ਮੰਤਰ? ਵਾਹਿਗੁਰੂ ਗੁਰੂ ਮੰਤਰ, ਗੁਰ ਮੰਤਰ। ਫਿਰ ਇਸੇ ਤਰ੍ਹਾਂ ਮੂਲ ਮੰਤਰ ਆ, ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ, ਭਾਵੇਂ ਗੁਰਪ੍ਰਸਾਦ ਤੱਕ ਜਪ ਲਓ, ਭਾਵੇਂ ਨਾਨਕ ਹੋਸੀ ਭੀ ਸੱਚ ਤੱਕ ਜਪ ਲਓ, ਸਤਿਗੁਰ ਕਿਰਪਾ ਕਰਦੇ ਹਨ ਕਿ ਇਹ ਮੰਤਰਾਂ ਨੂੰ ਜਦੋਂ ਜਪਣਾ ਕਰੋਗੇ ਤੇ ਸਤਿਗੁਰ ਕਹਿੰਦੇ ਇਹ ਸਾਰੇ ਰੋਗ ਨੂੰ ਮੇਟ ਦੇਵੇਗਾ।
ਸਰਬ ਨਿਧਾਨ ਮਹਿ ਹਰ ਨਾਮ ਨਿਧਾਨ।
ਸਰਬ ਨਿਧਾਨ ਮਹਿ, ਸਤਿਗੁਰ ਫਰਮਾਉਂਦੇ ਹਨ ਸਾਰਿਆਂ ਨਿਧਾਨਿਆਂ ਖਜ਼ਾਨਿਆਂ ਦੇ ਵਿੱਚੋਂ ਹਰ ਨਾਮ ਨਿਧਾਨ, ਅਸਲੀ ਖਜ਼ਾਨਾ ਤੇ ਨਾਮ ਦਾ ਖਜ਼ਾਨਾ ਹੀ ਹੈ।
ਜਪ ਨਾਨਕ ਦਰਗਹਿ ਪਰਵਾਨ।
ਤੇ ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਪਿਆਰਿਆ, ਉਸ ਵਾਹਿਗੁਰੂ ਦੇ ਅੰਮ੍ਰਿਤ ਨਾਮ ਨੂੰ ਜਪਣਾ ਕਰ, ਉਸ ਪ੍ਰਭੂ ਦੀ ਦਰਗਾਹ ਦੇ ਵਿੱਚ ਫਿਰ ਪ੍ਰਵਾਨ ਹੋ ਜਾਵੇਂਗਾ। ਤੇ ਇਸ ਨਾਮ ਦੇ ਨਾਲ ਹੀ ਸਾਰੇ ਰੋਗ ਮਿਟ ਜਾਂਦੇ ਨੇ, ਇਸ ਨਾਮ ਨੂੰ ਜਪਣ ਦੇ ਨਾਲ ਹੀ ਜੱਗ ਦੇ ਵਿੱਚ ਉਜਲ ਸੋਭਾ ਹੁੰਦੀ ਆ। ਸੋ ਸਤਿਗੁਰਾਂ ਦੀ ਮਹਾਨ ਕਿਰਪਾ ਸਦਕਾ ਆਪ ਸਮੂਹ ਸੰਗਤਾਂ ਨੇ 19ਵੀਂ ਅਸ਼ਟਪਦੀ ਦੀ ਦੂਸਰੀ ਪੌੜੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।